ਅੱਜ ਸੋਲਾਂ ਤਰੀਕ ਦਾ ਮੈਂ ਤਾਜ਼ਾ ਮਾਹੌਲ ਵਿਖਾਉਣ ਡਿਆ। ਮੈਂ ਗੁਰਦੇਵ ਸਿੰਘ, ਪ੍ਰੈਸ ਸਕੱਤਰ, ਬਲਾਕ ਵਲਟੋਹੇ ਤੋਂ। ਅੱਜ ਸੋਲਾਂ ਮਾਰਚ ਹੋ ਚੁੱਕੀ ਹੈ। ਅਸੀਂ ਜਿਹੜਾ ਤਾਜ਼ਾ ਮਾਹੌਲ ਵਿਖਾਉਣ ਡੇ ਖਨੌਰੀ ਬਾਰਡਰ ਦਾ, ਤੇ ਸਭ ਤੋਂ ਵੱਧ ਧੰਨਵਾਦ ਕਰਦੇ ਜਿਹੜਾ ਪੰਜਾਬੀ ਗੱਲਬਾਤ ਟੀਵੀ ਚੈਨਲ, ਜਿਹੜੇ ਸਾਡੇ ਮਿੰਟ ਮਿੰਟ ਦੀ ਜਿਹੜੀ ਖਬਰ ਸਾਡੀ ਇੱਥੋਂ ਖਨੌਰੀ ਬਾਰਡਰ ਤੋਂ ਜਾਂ ਕਿਤੇ ਵੀ ਸਾਡੇ ਮੋਰਚੇ ਦੇ ਵਿੱਚ ਜਾਂ ਮੀਟਿੰਗ ਹੁੰਦੀ ਹੋਵੇ ਜਾਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਮੀਟਿੰਗ ਜਾਂ ਸਾਡਾ ਕਿਤੇ ਧਰਨਾ ਲੱਗਾ ਵੀ, ਜਿਹੜੀ ਮਿੰਟ ਮਿੰਟ ਦੀ ਜਿਹੜੀ ਖਬਰ ਸਾਡੇ ਦੇਸਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ ਮੈਂ ਬਹੁਤ ਬਹੁਤ ਹੀ ਧੰਨਵਾਦ ਕਰ। ਅੱਜ ਮੈਂ ਚੱਲ ਲੈ ਚੱਲਦਾ ਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਬੈਠੀ ਹੈ। ਉਹ ਤੋਂ ਗੁਰੂ ਕਾ ਲੰਗਰ ਚੌਵੀ ਘੰਟੇ ਵਰਤ ਰਿਹਾ ਏ, ਜੋ ਬਾਬਾ ਪ੍ਰਗਟ ਸਿੰਘ ਜੀ ਪ੍ਰਿੰਗੜੀ ਸਾਡੇ ਜ਼ਿਲ੍ਹਾ ਵੀ ਪ੍ਰਧਾਨ ਹਨ ਤੇ ਸਿੰਘੂ ਬਾਰਡਰ ਤੇ ਵੀ ਇੱਕ ਲਗਾਤਾਰ ਉਹਨਾਂ ਸੇਵਾ ਕੀਤੀ ਹੋਈ ਸੀ ਤੇ ਅੱਜ ਵੀ ਚੌਵੀ ਘੰਟੇ ਇੱਥੇ ਗੁਰੂ ਕਾ ਲੰਗਰ ਚੱਲ ਰਿਹਾ ਹੈ। ਸੇਵਾਦਾਰ ਜਿਹੜੇ ਸਾਡੇ ਸੇਵਾ ਕਰ ਰਹੇ ਤੇ ਤੁਹਾਨੂੰ ਮੈਂ ਦੇ ਤਾਜ਼ਾ ਜਾਣਕਾਰੀ ਦੇਣ ਡਿਆ ਏ। ਹਾਂ, ਰਣਜੀਤ ਸਿੰਘ ਰਾਣਾ ਸਾਹਿਬ।
ਆਓ ਜੀ, ਆਓ ਜੀ, ਮਹਾਂਪੁਰਸ਼ੋ।
ਇਹ ਗੁਰੂ ਕਾ ਲੰਗਰ, ਜਿੱਥੇ ਗੁਰੂ ਕਾ ਲੰਗਰ ਤਿਆਰ ਹੁੰਦਾ ਹੈ, ਬਾਬਾ ਪ੍ਰਗਟ ਸਿੰਘ ਜੀ ਪ੍ਰਿੰਗੜੀ, ਹੋਰ ਵੀ ਸਾਡੀਆਂ ਜਿਹੜੀਆਂ ਸੰਗਤਾਂ ਸੇਵਾ ਕਰ ਰਹੀਆਂ ਏ ਗੁਰੂ ਕਾ ਲੰਗਰ ਦੀਆਂ। ਇਹ ਲੋ ਮਾਤਾ ਜਿੱਥੇ ਬੀਬੀਆਂ ਦੇ ਗੱਫੇ ਤਿਆਰ ਕਰਕੇ ਹਟੀਆਂ ਇਹਨਾਂ ਚੌਵੀ ਘੰਟੇ। ਇਹ ਪ੍ਰਧਾਨ ਜੀ ਸਾਡੇ ਬਲਜਿੰਦਰ ਸਿੰਘ ਅਰਪ ਅਗਰਪੁਰੇ ਤੋਂ, ਜੋ ਲੋਰ ਲਾ ਮਾਤਾ ਦੀ ਸੇਵਾ ਕਰਕੇ ਹਟੇ, ਹੁਣ ਸੇਵਾ ਕਰਨ ਦੇ ਸਵੇਰ ਦੇ ਗੱਫਿਆਂ ਤੇ ਲੱਗੇ ਹੋਏ ਸੀ। ਹੁਣ ਮੈਂ ਤੁਹਾਨੂੰ ਲੈ ਚੱਲਦਾ ਹਾਂ ਜਿੱਥੇ ਭਾਂਡੇ ਤਿਆਰ ਹੁੰਦੇ ਆ, ਬਾਬਾ ਦਰਸ਼ਨ ਸਿੰਘ ਜੀ ਗੁਰੂ ਕੇ ਲੰਗਰ ਦੇ ਵਿੱਚ ਸੇਵਾ ਕਰ ਰਹੇ ਹੈ। ਅੱਜ ਮੈਂ ਸੋਲਾਂ ਤਰੀਕ ਦੀ ਜਿਹੜੀ ਤੁਹਾਨੂੰ ਜਾਣਕਾਰੀ ਤਾਜ਼ਾ ਦੇਣ ਬੈਠਾ ਹਾਂ ਖਨੌਰੀ ਬਾਰਡਰ ਦੀ।
ਉਹਦੇ ਘਰੋਂ ਕੁੱਤਾ ਨਿਕਲ ਕੇ ਆਇਆ ਤੇ ਮਗਰ ਮਗਰ ਭੱਜਿਆ। ਇਹ ਕਹਿੰਦਾ ਇਹ ਗੱਲ ਹੈ, ਉਹਨੇ ਲੇਲਾ ਨੇ ਇਹਨੇ ਦਰਸ਼ਨ ਕੀਤੇ ਨੇ ਕੁੱਤੇ ਨੇ, ਅੱਖਾਂ ਨਹੀਂ ਕੀਤੇ ਆ। ਮੈਂ ਕੁੱਤੇ ਦਰਸ਼ਨ ਕਰਦੇ ਮੈਂ ਲੇਲਾ ਨੇ ਇਹ ਮਹਾਂਪੁਰਸ਼ ਉਹਦੇ ਤੁਸੀਂ ਗੁਰੂ ਘਰੋਂ ਆਏ ਤੇ ਮੈਂ ਤਾਂ ਦਰਸ਼ਨ ਕਰਦੇ, ਮੈਂ ਗੁਰੂ ਦਰਸ਼ਨ ਹੁੰਦੇ ਆ।
ਇਹ ਕਰਦੇ ਦਰਸ਼ਨ।
ਕਿ ਆਪਣੇ ਆਪ ਨੂੰ ਤਰਨ ਤਾਰਨ ਸਾਹਿਬ ਦਾ ਦੱਸਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੇ ਆ। ਬਾਬਾ ਜੀ ਕਹਿੰਦੇ ਵੀ ਬਹੁਤ ਤੁਹਾਨੂੰ ਕਹਿੰਦੇ ਚੰਗਾ ਲੱਗਿਆ ਮਿਲ ਕੇ। ਮੈਂ ਅਰਦਾਸ ਕਰਦਾ ਰਹਿੰਦਾ, ਅੱਗੇ ਵੀ ਕਰਦਾ, ਅੱਗੇ ਹੁਣ ਅੱਗੇ ਵੀ ਕਰਿਆ ਕਰੂੰਗਾ। ਇਸ ਮੋਰਚੇ ਦੀ ਚੜ੍ਹਦੀ ਕਲਾ ਹੋਵੇ, ਗੁਰੂ ਸਾਹਿਬ ਕਿਰਪਾ ਕਰਨ। ਇਹ ਜਿਹੜੇ ਸੇਵਾ ਕਰਦੇ ਨੇ, ਇਹ ਸੇਵਾਦਾਰਾਂ ਤੇ ਗੁਰੂ ਸਾਹਿਬ ਆਪਣਾ ਮਿਹਰ ਭਰਿਆ ਹੱਥ ਰੱਖਣ, ਇਹਨਾਂ ਦੀ ਸੇਵਾ ਚੱਲਦੀ ਰਹੇ। ਬੜਾ ਇਹਨਾਂ ਨੂੰ ਮਿਲ ਕੇ ਮਨ ਖੁਸ਼ ਹੋਇਆ। ਇਹਨਾਂ ਵਾਸਤੇ ਆਪ ਵੀ ਸਾਰੇ ਅਰਦਾਸ ਕਰਿਓ। ਮੈਂ ਕਹੂੰਗਾ ਵੀ ਆਪਣੇ ਕਿਸਾ- ਕਿਸਾਨ ਤੇ ਮਜ਼ਦੂਰ ਜੋ ਆਪਾਂ ਯੋਗਦਾਨ ਪਾ ਸਕਦੇ ਹਾਂ, ਇਹਦੇ ਵਿੱਚ ਪਾਉਣਾ ਚਾਹੀਦਾ। ਜੋ ਵੀ ਤਿਲ ਫੁੱਲ ਤਿਣਕਾ, ਜੋ ਵੀ ਆਪਾਂ ਸੇਵਾ, ਹੱਥੀਂ ਸੇਵਾ, ਮਾਇਆ ਵੱਲੋਂ ਕੋਈ ਪ੍ਰਸ਼ਾਦਾ, ਚਾਹ ਪਾਣੀ ਦਾ ਜੋ ਲੰਗਰ ਚੱਲਦਾ ਹੈ। ਗੁਰੂ ਸਾਹਿਬ ਦੇਖੋ, ਮੈਂ ਇੱਥੇ ਆ ਕੇ ਮੇਰਾ ਦਿਲ ਇੰਨਾ ਉਹ ਹੋਇਆ ਕਿ ਵੀ ਕਿਵੇਂ ਦੇ ਇਹਨਾਂ ਦੇ ਜਿਗਰੇ ਨੇ ਜਿਹੜੇ ਡਟੇ ਹੋਏ ਨੇ ਬਾਰਡਰਾਂ 'ਤੇ। ਮੀਂਹ ਵੀ ਹੈ, ਗਰਮੀ ਵੀ ਹੈ, ਬਰਸਾਤ, ਠੰਡ ਵੀ ਪਈ ਹੈ। ਗੁਰੂ ਸਾਹਿਬ ਇਹਨਾਂ 'ਤੇ ਬਹੁਤ ਮਿਹਰ ਕਰਨ, ਆਪਣਾ ਮਿਹਰ ਭਰਿਆ ਹੱਥ ਰੱਖਣ। ਆਪ ਜੀ ਨੂੰ ਸਾਰਿਆਂ ਨੂੰ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਜੋ ਜਾ ਚਾਹ।